ਸਵਾਗਤ ਹੈ ਦੋਸਤੋ Kirpa Dairy Farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਦੋਸਤੋ ਪਿੰਡ ਰਸੂਲਪੁਰ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਦੋਸਤੋ ਲੁਧਿਆਣਾ ਰਹਿਣ ਦਾ। ਅੱਜ ਦੀ ਵੀਡੀਓ ਵਿੱਚ ਬਾਈ ਕੋਲ ਚਾਰ ਨਗ, ਚਾਰੇ ਨਗ ਦੋਸਤੋ ਸੂਏ ਸਵਾਏ ਆ। ਬਾਕੀ ਡਿਟੇਲ ਬਾਈ ਤੋਂ ਲੈਣੀ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਕਰਾਂਗੇ, ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦਾ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਅਪਡੇਟ ਜਲਦੀ ਤੋਂ ਜਲਦੀ ਮਿਲ ਜੇ। ਤੇ ਜਿਹੜੇ ਵੀਰ ਫੇਸਬੁੱਕ ਤੇ ਦੇਖ ਰਹੇ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਣੀ ਆ ਜੀ। ਬਾਈ ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦੀ
ਸਤਿ ਸ਼੍ਰੀ ਅਕਾਲ ਵੀਰੇ। ਨਾਮ ਪ੍ਰਦੀਪ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਸੱਤਰ ਨੌ ਸਤਾਈ, ਅਠਾਸੀ ਚਾਰ ਛਿਹੱਤਰ ਸੱਤਰ ਨੌ ਸਤਾਈ।
ਠੀਕ ਹੈ, ਨੰਬਰ ਦੋਸਤੋ ਥੱਲੇ ਵਾਲੇ ਪਾਸੇ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਇੱਕ ਨੰਬਰ ਬਈ ਸਾਹਮਣੇ ਦੇਖ ਰਹੇ, ਕੀ ਡਿਟੇਲ ਹੈ?
ਇਹ ਤੋਕੜ ਵਹਿੜ ਆ ਕੁਲਦੀਪ, ਸੱਜਰ ਵਹਿੜ ਚ ਆਪਾਂ ਕੱਟੀ, ਹੁਣੇ ਆਈ ਹੋਈ ਆ।
ਠੀਕ ਆ।
ਹੂੰ ਤੇ ਅਗਲੇ ਨੇ ਪੰਜ ਕਿਲੋ ਦੁੱਧ ਕਿਹਾ, ਦੋ ਮਹੀਨਿਆਂ ਦੀ ਬਣੀ ਕਿਹਾ, ਆਪਾਂ ਨਹੀਂ ਚੈੱਕ ਕਰਾਈ, ਆਪਾਂ ਕੱਲੀ ਧਾਰਾ ਮਾਰ ਕੇ ਲਿਆਂਦੇ, ਕੋਈ ਚਾਰ ਮੰਨ ਕੇ ਲੈ ਜੇ, ਕੋਈ ਤਿੰਨ ਮੰਨ ਕੇ ਲੈ ਜੇ, ਜਿਵੇਂ ਮਰਜ਼ੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਵਾਈ ਵੀ ਨਹੀਂ ਕਰੀ,
ਚੁਆਈ ਵੀ ਨਹੀਂ ਕਰੀ ਆਪਾਂ, ਥਣ ਪਾਸ ਕੀਤੇ ਕੱਲੇ, ਥਣ ਓਕੇ ਆ ਵੀਰੇ।
ਥਣ ਓਕੇ ਸਾਰੇ? ਠੀਕ ਆ ਦੋਸਤੋ, ਇਹ ਦੂਜਾ ਸੂਆ ਤੋਕੜ ਵੈੜ ਆ ਬਾਈ ਦਾ ਤਾਂ ਮਾਲਕਾਂ ਨੇ ਦੱਸਿਆ।
ਹੂੰ ਦੋ ਮਹੀਨਿਆਂ ਦੀ ਬਣੀ ਕਿਹਾ ਵਾ, ਚੈੱਕ ਨਹੀਂ ਕਰਾਈ ਕਿਉਂਕਿ ਹਜੇ ਆਈ ਹੋਈ ਆ।
ਠੀਕ ਆ, ਬਾਈ ਕੋਲੇ ਹਜੇ ਆਈ ਹੋਈ ਆ।
ਹੂੰ ਉਹ ਅਗਲੇ ਦੀ ਕਿਸਮਤ ਆ ਯਾਰ ਵੀ ਬਣ ਜੇ, ਬਣੀ ਨਿਕਲਿਆ ਵੇ, ਖਾਲੀ ਨਿਕਲਿਆ ਵੇ।
ਠੀਕ ਆ, ਖਾਲੀ ਮੰਨ ਕੇ ਹੀ ਦੋਸਤੋ ਤੁਸੀਂ ਸੌਦਾ ਕਰਿਓ, ਪਰ ਤੁਸੀਂ ਸੇਵਾ ਸੰਭਾਲ ਉਦਾਂ ਦੀ ਕਰ ਸਕਦੇ ਹੋ। ਦੁੱਧ ਮਾਲਕਾਂ ਨੇ ਪੰਜ ਦੱਸਿਆ ਬਾਈ ਦਾ ਤਾਂ ਵੀ ਆਪਾਂ ਧਾਰਾਂ ਹੀ ਮਾਰੀਆਂ।
ਜਿਹੜੇ ਹਿਸਾਬ ਨਾਲ ਬੈੜ ਘੁਲੀ ਆ, ਉਸ ਹਿਸਾਬ ਨਾਲ ਬੈੜ ਗੱਭਣ ਲੱਗਦੀ ਆ।
ਠੀਕ ਆ, ਖਾਲੀ ਮੰਨ ਕੇ ਸੌਦਾ ਕਰਨਾ, ਹੋ ਸਕਦਾ ਦੋਸਤੋ ਪਸ਼ੂ ਗੱਭਣੀ ਹੋਵੇ। ਦੁੱਧ ਹੁਣ ਤੁਸੀਂ ਅੰਦਾਜ਼ਾ ਲਾਉਣਾ ਕਿਉਂਕਿ ਬਾਈ ਨੇ ਧਾਰਾਂ ਹੀ ਮਾਰੀਆਂ ਹਜੇ। ਤੇ ਮੁੱਲ ਦੀ ਗੱਲਬਾਤ ਆਪਾਂ ਬਾਈ ਨੇ ਕਰ।
ਠੰਡੀ ਸੀਲ ਆਏ ਨਹੀਂ ਹੈਗਾ, ਜਰਸੀ ਕ੍ਰਾਸ ਚ ਆ ਵੀਰੇ, ਥਣਾ ਥੁਣਾ ਦੀ ਓਕੇ।
ਠੀਕ ਆ, ਥਣਾ ਦੀ ਮੁੱਲ ਬਾਈ ਇਹਦਾ ਕੀ ਰੱਖਿਆ?
ਮੁੱਲ ਇਹ ਬਾਰਾਂ ਹਜ਼ਾਰ ਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ ਵੀਰੇ, ਕਰ ਦਾਂਗੇ ਯਾਰ।
ਮਾਨਤਾਨ ਵੀ ਹੋ ਜੂ। ਠੀਕ ਆ, ਬਾਰਾਂ ਹਜ਼ਾਰ ਤੋਂ ਦੋਸਤੋ ਸੌ ਕਿਲੋਮੀਟਰ ਤੱਕ ਪਹੁੰਚ ਹੋ ਜੂ ਤੇ ਮਾਨਤਾਨ ਵੀ ਹੋ ਜੂ। ਅੱਗੇ ਚੱਲਦੇ ਹਾਂ ਬਾਈ, ਦੋ ਨੰਬਰ।
ਇਹ ਵੀ ਪਲੂਣ ਸੂਈ ਵੀ ਆ, ਛੱਕ ਦੇ ਦੰਦ ਚੱਕਦੀ ਆ ਇਹ, ਤੇ ਅੱਠ ਕਿਲੋ ਦੁੱਧ ਆ ਇਹ ਥੱਲੇ, ਮਹੀਨੇ ਉੱਤੇ ਬਣੀ ਨੂੰ ਕਿਹਾ, ਆਪਾਂ ਖਾਲੀ ਕਹਿ ਕੇ ਦੇਣੀ ਆ, ਆਪਾਂ ਸੱਤ ਕਿਲੋ ਦੁੱਧ ਕਹਿ ਕੇ ਦਵਾਂਗੇ ਵੀਰੇ।
ਠੀਕ ਆ, ਠੀਕ ਆ, ਠੀਕ ਠੀਕ ਆ। ਭਾਵੇਂ ਦੋ ਡੰਗ ਚੋਲੇ ਅਗਲਾ, ਥਾਣਾ ਥੁਣਾ ਦੀ ਚਵਾਈ ਦੀ
ਥਣਾ ਥੁਣਾ ਭਾਵੇਂ ਯਾਰ ਚਾਰ ਡੰਗ ਚੋਵੇ ਆਪਣੇ, ਥਣਾ ਥੁਣਾ ਦੀ ਚਵਾਈ ਚੂਈ ਦੀ ਓਕੇ, ਠੰਡੀ ਸੀਲ ਪੂਰੀ ਆ।
ਓਕੇ ਆ। ਠੀਕ ਆ ਦੋਸਤੋ, ਪਹਿਲਾ ਸੂਆ ਸੂਈ ਹੋਈ ਆ।
ਕੁਆਲਿਟੀ ਦਿਖਾ ਬੱਚੀ ਦੀ ਯਾਰ।
ਠੀਕ ਆ, ਤੇ ਇਹ ਸੂਈ ਨੂੰ ਕਿੰਨਾ ਸਮਾਂ ਹੋ ਗਿਆ ਪਤਾ ਕੁਛ?
ਸੂਈ ਨੂੰ ਨਹੀਂ ਯਾਰ ਆਪਾਂ ਨੂੰ ਐਵੇਂ ਕਹਦੀਏ ਪਤਾ ਹਨਾ, ਕਿਉਂਕਿ ਲੋਕੜ ਹੀ ਆ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਯਾਰ।
ਠੀਕ ਆ, ਤੋਕੜੀ ਆ। ਠੀਕ ਆ, ਦੁੱਧ ਦੋਸਤੋ ਅੱਠ ਲੀਟਰ ਬਾਈ ਨਾਲ ਸੱਤ ਲੀਟਰ ਮੰਨ ਕੇ ਤੁਸੀਂ ਦੋ ਡੰਗ ਚੋ ਸਕਦੇ ਹੋ। ਬੱਚੀ ਦੀ ਕੁਆਲਿਟੀ ਵੀ ਚੰਗੀ ਹੈ, ਚਮਕ ਬਹੁਤ ਚੰਗੀ ਦੋਸਤੋ ਪਿੰਡੇ ਤੇ ਦਿਖਦੀ ਹੋਣੀ। ਥਣਾਂ ਦੇ ਸਾਈਜ਼ ਵੀ ਸੋਹਣੇ, ਚਾਰ ਹੀ ਥਣ ਆ।
ਕਈ ਨਾ ਬੰਦੇ ਕਦੀ ਭਾਲਦੇ ਹੁੰਦੇ ਵੀ ਸੋਹਣੀ ਸੁਨੱਖੀ ਪਸ਼ੂ ਘਰੇ ਰੱਖਣਾ ਅਸੀਂ ਹਨਾ, ਲੈ ਐ ਨਹੀਂ ਹੈਗਾ, ਲੈ ਲੱਤ ਛੜ ਕਰ ਜੋ ਯਾਰ।
ਠੀਕ ਆ, ਲਓ ਦੋਸਤੋ ਥਣਾਂ ਦੇ ਸਾਈਜ਼ ਚੈੱਕ ਕਰ ਲਓ।
ਲੈ
ਠੀਕ ਆ, ਠੰਡੀ ਸੀਲ ਆ। ਤੇ ਬਾਕੀ ਮੁੱਲ ਦੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਹਾਂ। ਮੁੱਲ ਬਾਈ ਇਹਦਾ ਕੀ ਰੱਖਿਆ?
ਇਹ ਚੌਵੀ ਹਜ਼ਾਰ ਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ ਹੋ ਜਾਊਗਾ ਵੀਰੇ।
ਠੀਕ ਆ, ਮਾਨਤਾਨ ਵੀ ਹੋ ਜੂਗਾ। ਠੀਕ ਆ, ਅੱਗੇ ਚੱਲਦੇ ਬਾਈ, ਤਿੰਨ ਨੰਬਰ ਬਾਈ,
ਇਹ ਦੂਜਾ ਸੂਆ ਸੂਈ ਆ, ਪਰਸੋਂ ਰਾਤ ਨੂੰ ਸੂਈ ਆ ਬਈ ਇਹ, ਜੇਰ ਜੂਰ ਦੀ ਓਕੇ, ਮਗਰ ਵੱਛੀ ਇਹਦੇ।
ਮਗਰ ਵੱਛੀ ਆ।
ਆਹ ਦਿਖਾ ਦੇ। ਹਾਂ
ਠੀਕ ਆ, ਦੂਜਾ ਸੂਆ ਮਗਰ ਵੱਛੀ। ਤੇ ਦੁੱਧ ਕਿੰਨਾ?
ਹੂੰ ਦੁੱਧ ਲਾ ਲੇ, ਬੌਲਾ ਲਾ ਲੇ, ਤੇ ਬਾਰਾਂ ਕਿਲੋ ਦੋਨਾਂ ਟਾਈਮਾਂ ਦਾ।
ਹੂੰ ਦੋਨਾਂ ਟਾਈਮਾਂ ਦਾ। ਠੀਕ ਆ, ਥਣਾ ਥੁਣਾ ਦੀ
ਥਣਾ ਦੋਨਾਂ ਦੀ ਓਕੇ ਲੈ, ਭਾਵੇਂ ਐਂ ਬਹਿ ਜਾ ਯਾਰ।
ਕੋਈ ਲੱਤ ਸੜ ਨਹੀਂ ਲੈ।
ਠੀਕ ਆ, ਠੀਕ ਆ। ਤੋਰ ਦੀ ਮਾੜਾ, ਦੁੱਧ ਭਾਵੇਂ ਅਗਲਾ ਦੋ ਡੰਗ ਚੋਲੇ।
ਭਾਵੇਂ ਯਾਰ ਚਾਰ ਡੰਗ ਚੋਲੇ ਆਪਣੇ ਘਰੇ ਯਾਰ।
ਠੀਕ ਆ ਦੋਸਤੋ, ਦੂਜਾ ਸੂਆ ਸੂਈ ਵੀ ਹੈ, ਮਗਰ ਇਹਦੇ ਵੱਛੀ ਆ, ਬਾਰਾਂ ਲੀਟਰ।
ਇਹਦਾ ਸੂਈ ਕਰਕੇ ਵੱਛੀ ਨਾ ਥੋੜੀ ਜਿਹੀ ਲਿੱਸ ਬੁਣਾ ਜਿਹਾ ਦਿਖਾਉਂਦੀ ਆ, ਦੋ ਦਿਨਾਂ ਚ ਵੱਛੀ ਨੇ ਜਮਾਂ ਐਨ ਹੋਏ ਨਾਲ।
ਠੀਕ ਆ
ਹਵਾਨਾ ਦਿਖਾ ਦੇ ਪੂਰਾ ਐਨ, ਬਾਕੀ ਟਾਈਮ ਦਿਖਾ ਦੇ।
ਦੋਸਤੋ, ਹਵਾਨਾ ਚੈੱਕ ਕਰ ਲਓ। ਵੀਡੀਓ ਬਣਾਉਣ ਦਾ ਸਮਾਂ ਵੀ ਆਪਾਂ ਦਿਖਾਉਂਦੇ, ਉਸ ਹਿਸਾਬ ਨਾਲ ਤੁਸੀਂ ਹਵਾਨਿਆਂ ਦੀ ਜੱਜਮੈਂਟ ਵੀ ਲਾ ਸਕਦੇ ਹੋ। ਸੱਜਰ ਸੂਈ ਹੈ, ਮਗਰ ਵੱਛੀ ਹੈ, ਬਾਰਾਂ ਲੀਟਰ ਬੋਲਾ ਰੈਡੀ ਹੈ, ਦੂਜਾ ਸੂਆ। ਹਵਾਨਾ ਸੋਹਣਾ ਹੈਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਆਹ ਵੱਛੀ ਹੈ ਬਈ।
ਆਹ ਵੱਛੀ ਆ ਵੀਰੇ।
ਠੀਕ ਆ, ਜੇਰ ਜੂਰ ਦੀ ਡਨ ਆ।
ਹੂੰ, ਜੇਰ ਜੂਰ ਦੀ ਓਕੇ ਆ ਯਾਰ, ਠੰਡੀ ਸੀਲ ਵੀ ਪੂਰੀ ਆ।
ਠੀਕ ਆ,
ਲੈ ਦਿਖਾ ਦੇ, ਕੋਲੇ ਆ ਕੇ ਥਣ ਦਿਖਾ ਦੇ, ਜਮਾਂ ਐਨ ਕੱਲਾ ਕੱਲਾ ਥਣ ਆ ਯਾਰ।
ਦੁੱਧ।
ਲੈ ਐਂ ਲੈ
ਠੀਕ ਆ, ਦੁੱਧ ਦੋਸਤੋ ਹੁੰਦਾ ਜਿਹੜਾ ਤੁਹਾਡੀ ਸੇਵਾ ਦਾ, ਜਿੰਨੀ ਸੇਵਾ ਸੰਭਾਲ ਕਰਦੇ ਆ। ਬਾਕੀ ਦੋਸਤੋ ਜਿਹੜੇ ਚੀਜ਼ ਸੂਈ ਸੋਈ ਉਹਦਾ ਤੁਹਾਡੇ ਸਾਹਮਣੇ ਸਮਾਂ ਦਿਖਾ ਦੀ ਬਈ ਆਪਣੇ ਫੋਨ ਤੇ ਵੀਡੀਓ ਬਣਾਉਣ ਦਾ, ਤੇ ਇਹਦਾ ਨਾਲ ਨਾਲ ਮੁੱਲ ਵੀ ਦੱਸ ਦੀ।
ਸਮਾਂ ਫੋਨ ਉਧਰ ਆ ਮੋਬਾਈਲ ਦੇ। ਇਹ ਵੀਰੇ ਆਪਾਂ ਛਿਆਲੀ ਹਜ਼ਾਰ ਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ
ਸੌ ਕਿਲੋਮੀਟਰ ਤੱਕ ਮਾਣ ਤਾਣ ਵੀ ਹੋ ਜਾਊਗਾ।
ਕਰ ਦਾਂਗੇ ਯਾਰ ਵੀਰੇ ਮਾਲ।
ਠੀਕ ਆ, ਛਿਆਲੀ ਹਜ਼ਾਰ ਚ ਦੋਸਤੋ ਸੌ ਕਿਲੋਮੀਟਰ ਤੱਕ ਪਹੁੰਚ ਹੋ ਜੂ ਤੇ ਮਾਣ।
ਸਮਾਂ ਦਿਖਾ ਦੇ ਲੈ, ਗਿਆਰਾਂ ਵਜੇ।
ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੇ ਵੀਡੀਓ ਬਣਾ ਰਹੇ ਆ। ਠੀਕ ਆ, ਅੱਗੇ ਚੱਲ ਗਏ ਬਈ ਲਾਸਟ ਤੇ।
ਇਹ ਵੀ ਦੂਜਾ ਸੂਆ ਸੂਈ ਵੀ ਆ, ਇਹ ਵੀ ਪਰਸੋਂ ਰਾਤ ਨੂੰ ਹੀ ਸੂਈ ਆ।
ਇਹ ਕਦੋਂ ਦੀ ਸੂਈ? ਜੇਰ
ਜੇਰ ਜੂਰ ਦੀ ਇਹ ਵੀ ਓਕੇ ਆ।
ਤੇ ਕਿੰਨਾ ਇਹਦੇ ਥੱਲੇ ਹੁਣ ਬੋਲਾ ਦੁੱਧ?
ਇਹ ਥੱਲੇ ਚੌਦਾਂ ਕਿਲੋ ਬੌਲਾ ਲਾ ਲੇ, ਦੁੱਧ ਲਾ ਲੇ ਵੀਰੇ।
ਠੀਕ ਆ,
ਠੰਡੀ ਸੀਲ ਇਹ ਵੀ ਪੂਰੀ ਆ ਵੀ, ਸਿੰਗ ਸੁੰਗਾਂ ਦਾ ਤਾਂ ਕੋਈ ਚੱਕਰ ਹੀ ਨਹੀਂ। ਲੈ ਜਿਵੇਂ ਮੈਂ ਨਾ ਨਾ ਯਾਰ, ਲੈ ਆ ਦੇਖ ਲੈ, ਲੈ ਲੱਤ ਵੀ ਹਿਲਾ ਜੇ ਦੇਖੋ ਬਸ।
ਠੀਕ ਆ, ਮਾਰਦੀ ਮੂਰਦੀ ਤਾਂ ਨਹੀਂ? ਠੀਕ ਆ, ਠੀਕ ਆ। ਤੇ ਥਣਾ ਥੁਣਾ ਦੀ?
ਥਣਾ ਥੁਣਾ ਦੀ ਵੀ ਓਕੇ ਆ ਯਾਰ ਜਮਾਂ।
ਮਗਰ ਕੀ ਇਹਦੇ?
ਮਗਰ ਇਹਦੇ ਬੱਚਾ ਯਾਰ
ਠੀਕ ਆ, ਇਹ ਵੀ ਦੋਸਤੋ ਦੂਜਾ ਸੂਆ ਸੂਈ, ਮਗਰ ਇਹਦੇ ਵੱਛਾ, ਪਰਸੋਂ ਸੂਈ ਤੇ ਚੌਦਾਂ ਲੀਟਰ ਬੋਲਾ ਰੈਡੀ ਹੈ ਦੋਨਾਂ ਟਾਈਮਾਂ ਦਾ, ਜਿਹੜਾ ਤੁਸੀਂ ਦੋ ਡੰਗ।
ਨਾ ਸਿੰਗਾਂ ਸੁੰਗਾਂ ਦਾ ਨਹੀਂ ਅਗਲਾ ਕਹਿੰਦਾ। ਲੈ ਦੱਸ ਯਾਰ, ਕੋਈ ਚੱਕਰ ਹੀ ਨਹੀਂ।
ਠੀਕ ਆ, ਮੋੜ ਦੇ ਬਈ। ਬਾਕੀ ਦੋਸਤੋ ਦੁੱਧ ਜਿਹੜਾ ਤੁਹਾਡੀ ਸੇਵਾ ਦਾ, ਹਵਾਨੇ ਤੁਹਾਨੂੰ ਤੁਸੀਂ ਜੱਜਮੈਂਟ ਲਾਉਣੀ ਆ ਵੀ ਤੁਸੀਂ ਆਪਦੀ ਸੇਵਾ ਦੇ ਅਕੋਰਡਿੰਗ ਕਿੰਨਾ ਦੁੱਧ।
ਹਵਾਨਾ ਦਿਖਾ ਦੇ ਇਹਦਾ, ਫਾੜੀ ਵਾਲਾ ਵਾ, ਇਹ ਨਹੀਂ ਹੈਗਾ ਯਾਰ ਵੀ।
ਠੀਕ ਆ, ਤੋਰ ਦੀ ਮੜਾ ਅੱਗੇ ਨੂੰ, ਸਾਈਡ ਤੋਂ ਵੀ ਅੰਦਾਜ਼ਾ ਲਾ ਲਓ ਦੋਸਤੋ, ਅੱਗੇ ਨੂੰ ਵੀ ਗਾੜੀ ਚੰਗੀ ਜੱਜੀ ਨੇ ਤੇ ਪਿੱਛੇ ਦੀ ਵੀ ਤੁਸੀਂ ਦੇਖੋਗੇ ਹਵਾਨਾ।
ਸੋਲਾਂ ਸਤਾਰਾਂ ਕਿਲੋ ਦੁੱਧ ਪਿਆਊਗੀ ਕੁਲਦੀਪ।
ਠੀਕ ਆ,
ਬਾਕੀ ਗਰਮੀ ਨਹੀਂ ਇਹਨੇ ਮੰਨਣੀ ਯਾਰ, ਸਾਰੀਆਂ ਗਰਮੀਆਂ ਦਾ ਤੋਹਫਾ ਹੀ ਇੱਕ।
ਠੀਕ ਆ, ਇਸ ਟਾਈਮ ਪੰਦਰਾਂ ਰੈਡੀ ਆ, ਚੌਦਾਂ ਰੈਡੀ।
ਲੈ ਚੌਦਾਂ ਵੀਰੇ। ਹੂੰ, ਹੈ ਉਹ ਪੰਦਰਾਂ, ਆਪਾਂ ਚੌਦਾਂ ਕਹਿ ਕੇ ਦੇਵਾਂਗੇ।
ਠੀਕ,
ਲੈ ਐ ਨਹੀਂ ਹੈਗਾ ਕੋਈ ਕਰ ਜੂ।
ਠੀਕ ਆ, ਠੀਕ ਆ।
ਲੈ
ਤੇ ਮੁੱਲ ਬਈ ਇਹਦਾ ਕੀ ਰੱਖਿਆ ਗਿਆ?
ਇਹ ਆਪਾਂ ਤਰਵੰਜਾ ਹਜ਼ਾਰ ਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ ਕਰ ਦਾਂਗੇ।
ਮਾਨਤਾਨ ਵੀ ਹੋ ਜਾਊਗਾ।
ਜੇ ਜੋੜਾ ਜੋੜਾ ਲੈ ਲੂ ਕੋਈ ਵੱਧ ਕਰ ਦਾਂਗੇ।
ਠੀਕ ਆ, ਠੀਕ ਆ, ਸਹੀ ਹੈ। ਜੇ ਕੋਈ ਬਾਈ ਦਾ ਜੋੜਾ ਜੋੜਾ ਲੈ ਲੂ ਤੇ ਮਾਨਤਾਨ ਵੱਧ ਹੋ ਜਾਊਗਾ। ਚਾਰ ਨਾਗਾ ਦੋਸਤੋ, ਨੰਬਰ ਸਕਰੀਨ ਤੇ ਰਹੂਗਾ, ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।